ਦੇਖ ਲੱਗਦੀ ਆ mehndi, ਸਾਵਣ ਮਹੀਨੇ ਦੀ mehndi.
ਦੇਖੋ
ਲੋ ਜੀ, ਇੱਧਰ ਸਾਰਿਆਂ ਨੇ mehndi ਲਵਾ ਲਈ ਆ ਤੇ ਦਿਖਾਉਂਦੇ ਆ, ਕਹਿੰਦੇ ਦੇਖੋ ਸਾਰੇ ਜਾਣੇ। ਥੋੜਾ ਕਰ ਦਿੰਦੇ ਆ।
ਏਦਾਂ ਨੀ ਕਰੀਦਾ।
ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਮਾਹਲ vlog 'ਚ ਸਵਾਗਤ ਆ। ਤੇ ਤੀਆਂ ਦੀ ਤਿਆਰੀਆਂ ਚੱਲ ਰਹੀਆਂ ਸਾਰਿਆਂ ਦੇ ਘਰੋਂ ਘਰੀ, ਤੇ ਆਪਣੇ ਘਰੇ ਅੱਜ mehndi ਦਾ ਹੋਇਆ ਤੇ ਸਾਰਿਆਂ ਨੇ mehndi ਲਗਵਾਉਣ ਆਉਣਾ ਅੱਜ। ਤੇ ਪਲਵੀ ਆਈ ਆ ਤੇ ਉਹ ਲਗਵਾ ਰਹੀ ਆ ਸਾਰਿਆਂ ਦੇ mehndi. ਤੇ ਹੁਣ ਦਿਖਾਉਂਦੇ ਆ ਕਿੱਦਾਂ ਚੱਲ ਰਿਹਾ ਆ mehndi ਦਾ। ਲੋ ਜੀ, ਇੱਧਰ ਬਲਜੀਤ ਆਂਟੀ mehndi ਲਵਾ ਰਹੇ ਆ, ਇੱਧਰ ਬੀਬੀ ਦੇ ਮੰਮੀ ਬੈਠੇ ਆ। ਬਾਰੋ ਬਾਰੀ mehndi ਲੱਗੂਗੀ ਸਾਰਿਆਂ ਦੇ। ਪਹਿਲੀ ਵਾਰੀ ਬਲਜੀਤ ਆਂਟੀ ਜੀ ਦੀ ਆਈ ਆ, ਲਵਾ ਰਹੇ ਆ, ਦੇਖ ਸਕਦੇ ਹੋ।
ਲਾਈ ਆ, ਦੂਜੇ ਹੱਥ ਵੀ ਦਿਖਾ ਦੇ।
ਹਮ ਬੁਲਾ ਦਿਓ ਸਾਰੇ, ਹੈਲੋ ਬੁਲਾ ਦਿਓ। ਹਾਂ, ਹੁਣ ਫੇਰ ਆਪਾਂ ਲਵਾਂਗੇ, ਪਹਿਲਾਂ ਆਂਟੀ ਜੀ ਦੇ ਲੱਗੂਗੀ, ਫਿਰ ਬਾਰੋ ਬਾਰੀ ਸਾਰੇ ਆਉਂਦੇ ਜਾਂਦੇ ਰਹੂਗੇ। ਲੋ ਜੀ, ਹੁਣ ਸਾਡੀ ਵਾਰੀ ਆ ਗਈ ਆ, ਆਂਟੀ ਲਗਾ ਕੇ ਚੱਲ ਗਏ ਆ ਤੇ ਮੰਮੀ ਕਹਿੰਦੀ ਆ ਜਾਓ, ਹੁਣ ਤੁਹਾਡੀ ਲਾਉਂਦੇ ਆ। ਦੇਖ ਲੱਗਦੀ ਆ mehndi, ਸਾਵਣ ਮਹੀਨੇ ਦੀ mehndi.
ਦੇਖੋ
ਤੇ ਮੰਮੀ ਜੀ ਲਵਾਉਂਗੇ।
ਹਾਂਜੀ।
ਲੋ ਜੀ, ਇੱਧਰ ਦੀਦੀ ਦੇ mehndi ਲੱਗ ਰਹੀ ਆ। ਇੱਕ ਹੱਥ ਤੇ ਪਹਿਲੀ ਲਵਾ ਕੇ ਆਏ ਆ, ਹੁਣ ਦੂਜੇ ਹੱਥ ਤੇ ਪਵਾ ਲਏ ਆ। ਇੱਧਰ ਆਂਟੀ ਬੈਠੇ ਆ ਤੇ ਇੱਧਰ ਭਾਬੀ, ਆਂਟੀ ਕਰ ਦੋ ਸਾਰੇ ਹੈਲੋ। ਮੰਮੀ ਨੇ ਲਗਾ ਲਈ ਆ, ਦਿਖਾਉਂਦੇ ਆ ਪਹਿਲੀ ਹੱਥ ਕਰਕੇ, ਮੈਂ mehndi ਲਗਵਾ ਲਈ ਆ। ਹਾਂਜੀ, ਫਿਰ ਬਾਰੀ ਬਾਰੀ ਸਿਰ ਸਾਰੇ ਲਵਾਉਗੇ। ਤੇ ਲਾਈਟ ਆ ਗਈ ਆ, ਪਹਿਲਾਂ ਗਈ ਹੋਈ ਸੀਗੀ ਕਾਫੀ ਟਾਈਮ ਤੋਂ। ਲੋ ਜੀ, ਦੇਖ ਲੋ ਜੀ, ਇੱਧਰ ਆਂਟੀ ਜੀ ਦੇ ਲੱਗਦੀ ਆ mehndi ਤੇ ਇੱਧਰ ਭਾਬੀ ਜੀ ਨੇ ਲਵਾ ਲਈ ਆ, ਦੇਖ ਸਕਦੇ ਹੋ। ਤੇ ਪੂਜਾ ਆਂਟੀ ਆਏ ਆ ਲਵਾਉਣ ਲਈ।
ਆਂਟੀ ਦਾ ਮੂੰਹ ਨਹੀਂ ਆਇਆ ਹੋਰ ਆਂਟੀ ਦਾ ਮੂੰਹ ਨਹੀਂ ਆਇਆ।
ਇੱਧਰ ਵੀ ਆਂਟੀ ਬੈਠੇ ਆ, ਇੱਧਰ ਵੀ ਲੱਗ ਗਈ ਆਂਟੀ ਦੇ mehndi.
ਹੋਰ ਹਾਂ,
ਬਹੁਤ ਸੋਹਣੀ ਲੱਗੀ ਆ ਸਾਰਿਆਂ ਦੇ, ਪਲਵੀ ਨੇ ਬਹੁਤ ਸੋਹਣੀ ਲਾਈ।
ਉਹ ਤਾਂ ਰੰਗ ਵੀ ਸੋਹਣੀ ਹੈ।
ਹਾਂਜੀ ਹਾਂਜੀ, ਬਸ ਆਂਟੀ ਤੇ ਆਹ ਵਾਲੇ ਆਂਟੀ ਰਹਿ ਗਏ।
ਰਹਿ ਗਈ ਸੀ ਇੱਕ ਹੱਥ ਉੱਥੇ ਲਵਾ ਲਿਆ।
ਹਾਂ ਹਾਂਜੀ, ਵੇਟਿੰਗ 'ਚ।
ਹੈ ਦੱਸ।
ਲੋ ਜੀ, ਇੱਧਰ ਸਾਰਿਆਂ ਨੇ mehndi ਲਵਾ ਲਈ ਆ ਤੇ ਦਿਖਾਉਂਦੇ ਆ, ਕਹਿੰਦੇ ਦੇਖੋ ਸਾਰੇ ਜਾਣੇ, ਏਦਾਂ mehndi ਲੱਗੀ ਆ।
ਬਸ।
ਲੋ ਹੋਰ ਕੀ, ਓਕੇ ਬਾਏ। ਸਾਰਿਆਂ ਨੇ mehndi ਲਵਾ ਲਈ ਆ ਤੇ ਚੱਲੇ ਆ ਸਾਰੇ ਆਪਣੇ ਘਰਾਂ ਨੂੰ। ਬਾਏ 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 ਜੀ, ਹੁਣ ਤੀਆਂ ਤੇ ਮਿਲਦੇ ਆ ਆਪਾਂ ਦਸ ਤਰੀਕ ਨੂੰ। ਹਾਂਜੀ ਠੀਕ ਹੈ, ਓਕੇ।
ਆ ਅੱਛਾ ਅੱਛਾ, ਇੱਧਰ ਆਂਟੀ ਲਵਾ ਰਹੇ ਆ, ਦੇਖ ਸਕਦੇ ਆਂਟੀ ਖੁਸ਼। ਤੇ ਉਹ ਉਧਰ ਕੁੰਡਾ ਖੋਲ ਕੇ ਆਣਾ ਆ, ਸਾਰੇ mehndi ਵਾਲੇ ਕੁੰਡਾ ਖੋਲਦੇ ਆ। ਓਏ ਰੁਕ ਜਾ ਰੁਕ ਜਾ ਆਂਟੀ, ਅਸੀਂ ਖੋਲ ਦਿੰਦੇ। ਮੈਂ ਤਾਂ ਲਾ ਲਈ mehndi.
ਇੰਨਾ ਟਾਈਮ। ਅੱਛਾ, ਏਦਾਂ।
ਏਦਾਂ।
ਹਾਂ।
Okay bye bye. ਲੋ ਜੀ, ਆਪਾਂ ਡੈਡੀ ਜੀ ਨਾਲ ਚੱਲੇ ਆ ਰੱਖੜੀ ਲੈਣ।
ਮੈਂ ਨਾ ਤਾਂ ਨਹੀਂ ਕਰੋ।
ਡੈਡੀ ਜੀ ਕਹਿੰਦੇ ਮੈਂ ਨਹੀਂ ਆਣਾ vlog 'ਚ। ਚਲੋ ਹੁਣ ਅਸੀਂ ਰੱਖੜੀ ਲੈਣ ਚੱਲੀਏ ਤੇ ਮਠਿਆਈ ਲੈ ਕੇ ਆਈਏ ਤੇ ਆਪਣੇ ਭਰਾ ਦੇ ਬੰਨੀਏ। ਲੋ ਜੀ, ਆਪਾਂ ਸ਼ਹਿਰ ਪਹੁੰਚ ਗਏ ਆ ਤੇ ਆਪਣਾ ਰੱਖੜੀ ਦੇਖ ਰਹੇ ਆ ਤੇ ਨਾਲ ਡੈਡੀ ਜੀ ਆਏ ਆ ਤੇ ਹੁਣ ਲੈਨੇ ਆਪਾਂ ਰੱਖੜੀ।
जी हाँ, मात्र दस रुपए में या बीस रुपए में ले जाइए।
ਲੋ ਜੀ, ਆਪਾਂ ਮਠਿਆਈ ਵੀ ਲੈ ਆਂਦੀ ਆ ਤੇ ਰੱਖੜੀਆਂ ਵੀ ਲੈ ਆਂਦੀਆਂ ਆ ਮੰਮੀ ਜੀ।
ਹਾਂਜੀ।
ਆਪਾਂ ਭਾਜੀ ਦੇ ਬੰਨਣੀ ਆ, ਡੈਡੀ ਜੀ ਦੇ ਵੀ ਬੰਨ੍ਹਦੇ ਹੁੰਦੇ ਆ।
ਪੈਸੇ ਲੈਂਦੇ ਹੁੰਦੇ ਆ।
ਹਾਂਜੀ ਹਾਂਜੀ, ਇੱਦਾਂ ਆ। ਇੱਕ ਆਪਾਂ ਰੱਖੜੀ ਲੈ ਕੇ ਆਏ ਆ ਆਪਣੇ ਉਹ ਸਬਸਕ੍ਰਾਈਬਰ ਵੀਰ ਨੇ, ਉਹ ਕਹਿੰਦੇ ਸੀ ਆਪਾਂ ਰੱਖੜੀ ਤੁਹਾਡੇ ਤੋਂ ਬਣਾਉਣੀ ਆ।
ਹਾਂ।
ਮੈਂ ਕਿਹਾ ਜ਼ਰੂਰ, ਮੈਨੂੰ ਵੀ ਬਹੁਤ ਖੁਸ਼ੀ ਹੋ ਗਈ ਤੁਹਾਨੂੰ ਰੱਖੜੀ ਬੰਨ੍ਹ ਕੇ। ਤੇ ਅਸੀਂ ਉਹਨਾਂ ਲਈ ਵੀ ਲੈ ਕੇ ਆਏ ਆ ਰੱਖੜੀ, ਤੁਹਾਡੇ ਲਈ ਭਾਜੀ ਲੈ ਕੇ ਆਏ ਆ ਤੇ ਤੁਸੀਂ ਬਣਾ ਕੇ ਜਾਣੀ ਆ। ਤੇ ਆਪਾਂ ਹੁਣ ਪਹਿਲਾਂ ਆਪਣੇ ਭਰਾ ਨੂੰ ਬੰਨ੍ਹਦੇ ਆ, ਫਿਰ ਡੈਡੀ ਜੀ ਦੇ ਬੰਨਾਂਗੇ। ਲੋ ਜੀ, ਆਪਾਂ ਥਾਲੀ ਸਜਾ ਲਈ ਆ, ਦਿਖਾਓ ਮੰਮੀ ਜੀ ਇੱਧਰ। ਤੇ ਅਰਦਾਸ ਕਰ ਦਿੱਤੀ ਆ, ਪਹਿਲਾਂ ਅਰਦਾਸ ਕਰਨੀ ਜ਼ਰੂਰੀ ਆ ਵੀ ਭਰਾ ਲਈ। ਚਲੋ ਹੁਣ ਅਸੀਂ ਬੰਨ੍ਹ ਕੇ ਆਉਂਦੇ ਆਪਣੇ ਭਰਾ ਦੇ।
ਲੈ ਲਓ, ਫੋਨ ਤੱਕ ਲੈ ਜਾਓ।
ਪੈਸੇ ਮਿਲਣੇ ਆ।
ਭਰਾ ਆਉਂਦਾ ਨਹੀਂ vlog 'ਚ, ਏਦਾਂ ਬਣ ਕੇ ਆਉਣੀ ਆ।
ਹੂੰ।
ਹੁਣ ਡੈਡੀ ਜੀ ਦੀ ਵਾਰੀ, ਭਰਾ ਦੇ ਬੰਨ੍ਹਤੀ ਆ।
ਅਸੀਂ ਲੈਣ ਦੀ ਵਾਰੀ।
ਸਹੀ ਆ ਸਹੀ ਆ, ਉਹ ਤਾਂ ਬਣਨੇ ਆ, ਫਿਰ ਲੈਣੇ ਹੀ ਆ। ਹਮ। ਲੋ ਜੀ, ਕੱਟੋ ਹੁਣ ਪੈਸੇ, ਮੂੰਹ ਮਿੱਠਾ ਦਾ ਕਰ ਲੋ।
ਪਹਿਲਾਂ ਮੂੰਹ ਤਾਂ
ਡੈਡੀ ਸੱਚੀ ਤਿਆਰ ਹੋ ਗਏ, ਮੈਂ ਪੈਸੇ ਲੈ ਲਓ। ਆ ਲੋ, ਬਰਫੀ ਖਾਓ।
ਆ ਲੈ।
ਉਹ ਪੰਜ ਸੌ ਰੁਪਈਆ ਮਿਲ ਗਿਆ ਸਾਨੂੰ। ਯੈਸ, ਦੇਖ ਸਕਦੇ ਹੋ। ਲੋ ਵੀ ਮਨੀਸ਼ ਦੇ ਆਪਾਂ ਰੱਖੜੀ ਬੰਨੀਏ।
ਰੱਖੜੀ ਪਹਿਲੇ ਕੱਢ ਕੇ ਲਿਆਣੀ ਸੀ ਹਨਾ।
ਲਓ ਜੀ, ਪੰਜ ਤੇ ਹੁਣ ਮੂੰਹ ਨਹੀਂ ਲੱਗਿਆ। ਥੋੜਾ ਕਰ ਦਿੰਦੇ।
ਏਦਾਂ ਨੀ ਕਰੀਦਾ।
ਹਾਂ ਠੀਕ ਹੈ, ਸਾਨੂੰ ਪੈਸੇ ਵੀ ਮਿਲ ਗਏ। ਲੋ ਜੀ, ਅਸੀਂ ਕਿਹਾ ਤੁਹਾਨੂੰ ਸਾਰਿਆਂ ਨੂੰ ਘਰ ਦਿਖਾਉਂਦੇ ਆ, ਤਿਆਰ ਹੋ ਗਿਆ ਆ ਆਪਣਾ ਘਰ ਅੰਦਰੋਂ, ਤੇ ਆਇਓ ਹੁਣ ਦਿਖਾਉਂਦੇ ਤੁਹਾਨੂੰ ਕਿੱਦਾਂ ਕਿੱਦਾਂ ਬਣਿਆ ਆ। ਦੇਖ ਸਕਦੇ ਹੋ ਰੰਗ ਵੀ ਹੋ ਗਿਆ ਆ ਤੇ ਲਾਈਟਾਂ ਜਗਾ ਕੇ ਦਿਖਾਉਂਦੇ ਤੁਹਾਨੂੰ ਸਾਰਿਆਂ ਨੂੰ। ਇੱਧਰ ਨੂੰ ਡੈਡੀ ਜੀ ਚਲਾ ਲਓ ਲਾਈਟਾਂ, ਦੋ ਪੱਖੇ ਲਾਤੇ ਆ ਨਵੇਂ ਲਿਆ ਕੇ। ਦੇਖ ਲਓ ਇੱਧਰ ਲਾਈਟਾਂ ਵੀ ਉੱਪਰ ਦੇਖ ਸਕਦੇ ਹੋ ਵਿੱਚ ਲਾਤੀਆਂ ਆ ਪੀਓਪੀ ਦੇ, ਤੇ ਆਲੇ ਦੁਆਲੇ ਵੀ ਲਾਈਟਾਂ ਲੱਗ ਗਈਆਂ ਆ ਸਾਰੇ। ਤੇ ਇੱਧਰ ਵੀ ਦਿਖਾ ਲਓ ਮੰਮੀ ਜੀ, ਆ ਜਾਓ ਇੱਧਰ ਵੀ ਦਿਖਾ ਲਓ ਜੀ।
ਹਾਏ ਝੁ ਝੁੰਬਰ ਰਹਿੰਦੇ ਆ।
ਝੂਮਰ ਰਹਿੰਦੇ ਆ, ਉਹ ਸ਼ਾਇਦ ਅੱਜ ਜਾਂ ਕੱਲ੍ਹ ਤੱਕ ਲੱਗ ਜਾਣੇ। ਦੇਖ ਸਕਦੇ ਹੋ ਜੀ ਇੱਧਰ ਵੀ ਪੱਖੇ ਲੱਗ ਗਏ, ਝੂਮਰ ਲੱਗਣਾ ਹੈ ਹਲੇ ਗੱਬੇ, ਤੇ ਪੱਖੇ ਲੱਗ ਗਏ ਤੇ ਲਾਈਟਾਂ ਵੀ ਲੱਗ ਗਈਆਂ। ਤੇ ਇੱਧਰ ਰੰਗ, ਇੱਧਰ ਵੀ ਪੀਓਪੀ ਆ ਕੰਧ ਤੇ, ਤੇ ਇੱਧਰ ਪੀਪੀਸੀ ਆ। ਸਾਰਾ ਤੁਹਾਨੂੰ ਅੱਜ ਦਿਖਾ ਦੇਣਾ ਆ। ਅੱਜ ਹੁਣ ਇੱਧਰ ਆ ਜਾਓ।
ਇੱਧਰ ਵੀ ਆਹ ਕਲਰ ਕਰਾ ਲਿਆ ਇੱਕ ਕੰਧ ਨੂੰ।
ਹਾਂ, ਪੀਪੀਸੀ ਪੀਓਪੀ ਆ ਵਾਲੀ ਤੇ ਰੰਗ ਕੀਤਾ ਆ। ਆਹ ਦਰਵਾਜ਼ਾ ਨਵਾਂ ਲਿਆ ਲਾਤਾ ਆ, ਅਸੀਂ ਕਿਹਾ ਸਾਰਾ ਕੁਛ ਨਵਾਂ ਚਾਹੀਦਾ ਹੈ। ਤੇ ਇੱਧਰ ਵੀ
ਹਜੇ ਸੈਟਿੰਗ ਕਰਨੇ ਵਾਲੀ ਸਮਾਨ ਦੀ ਥੋੜਾ ਜਿਹਾ।
ਹਾਂਜੀ ਨਵੀਂ ਚਾਦਰ ਵਿਛਾਤੀ ਆ। ਕੱਲ੍ਹ ਨੂੰ ਤੀਆਂ ਦਾ ਆ ਫੰਕਸ਼ਨ ਸਾਡੇ ਘਰੇ, ਤੇ ਇਸ ਲਈ ਫਟਾਫਟ ਸਾਰੀ ਤਿਆਰੀ ਕਰਾ ਲਈ ਆ ਆਪਾਂ। ਤੇ ਇੱਧਰ ਵੀ ਦੇਖ ਸਕਦੇ ਹੋ ਡੈਡੀ ਜੀ ਬੈਠੇ ਆ। ਹਾਂ ਉਹ ਨਾ ਡੈਡੀ ਜੀ ਗੱਲ ਕਰ ਸਾਰਾ ਕੰਮ ਕਰਾ ਰਹੇ ਸੀ ਬਿਜਲੀ ਦਾ।
ਆ ਬਾਬੇ ਦੀ ਦਿਖਾ।
ਹਾਂਜੀ ਆ ਦੇਖੋ ਦਰਬਾਰ ਸਾਹਿਬ ਦੀ ਤਸਵੀਰ ਲਾਈ ਹੋਈ ਆ। ਤੇ ਇੱਧਰ ਵੀ ਪੀਓਪੀ ਦਾ ਕੰਮ ਆ, ਇੱਧਰਲੀ ਕੰਧ ਤੇ ਲਾਇਆ ਹੋਇਆ। ਹਾਂਜੀ ਇੱਧਰ ਵੀ ਸਾਰਾ ਵਰਕ ਆ। ਤੇ ਇੱਧਰ ਵੀ ਆ ਜਾਓ, ਇਹ ਮੰਮੀ ਵਾਲੇ ਰੂਮ ਚ ਇਹ ਵੀ ਦਿਖਾਉਂਦੇ ਆ ਤੁਹਾਨੂੰ ਸਾਰਿਆਂ ਨੂੰ। ਲਓ ਜੀ ਦੇਖੋ ਸਾਰੇ ਜਾਣੇ, ਇੱਧਰ ਪੱਖਾ ਪੁਰਾਣਾ ਹੀ ਆ, ਧੂੜ ਮਿੱਟੀ ਨਾਲ ਗੰਦਾ ਹੋਇਆ ਆ। ਤੇ ਇੱਧਰ ਦੇਖ ਸਕਦੇ ਹੋ ਆ ਵੀ ਪੀਓਪੀ ਦਾ ਹੀ ਹੈ ਸਾਰਾ ਵਰਕ ਆ ਸਾਰੀ ਕੰਧ ਤੇ। ਤੇ ਇੱਧਰ ਵੀ ਦੇਖ ਸਕਦੇ ਹੋ ਇਹ ਸਾਰਾ ਪੀਓਪੀ ਦਾ ਕੰਮ ਇੱਧਰ ਕਰਾਇਆ ਆ ਆਪਾਂ, ਇੱਕ ਕੰਧ ਛੱਡ ਦਿੱਤੀ। ਦੇਖ ਸਕਦੇ ਹੋ ਇਹ ਸਾਰਾ ਵਰਕ ਇੱਦਾਂ ਕਰਾਇਆ ਆ। ਲਾਈਟਾਂ ਵੀ ਦਿਖਾ ਦੂੰਗੀ ਉੱਪਰ।
ਹਮ।
ਹੂੰ ਤੇ ਤੁਹਾਨੂੰ ਕਿੱਦਾਂ ਦਾ ਲੱਗਾ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਆ ਵੀ ਤੁਹਾਨੂੰ ਕਿਹੋ ਜਿਹਾ ਲੱਗਾ ਆ। ਆਪਣਾ ਹੀ ਘਰ ਆ ਤੁਹਾਡਾ ਸਾਰਿਆਂ ਦਾ, ਜ਼ਰੂਰ ਦੱਸਣਾ ਆ। ਹਾਂਜੀ ਹਾਂਜੀ ਹੁਣ ਅਸੀਂ ਚੱਲੇ ਆ ਸ਼ਹਿਰ ਨੂੰ, ਬੀਬੀ ਜੀ ਦੀ ਦਵਾਈ ਲਿਆਣੀ ਆ। ਲੋ ਜੀ ਹਸਪੀਟਲ ਆ ਗਏ ਆਪਾਂ ਬੀਬੀ ਜੀ ਨੂੰ ਲੈ ਕੇ। ਬੀਬੀ ਜੀ ਇੱਧਰ। ਲੋ ਜੀ ਹੁਣ ਅਸੀਂ ਫੇਰ ਸ਼ਹਿਰ ਨੂੰ ਚੱਲੇ ਆ।
ਹਾਂਜੀ
ਮੈਂ ਮਤਲਬ ਮੰਮੀ ਦੇ ਹੁਣ ਚੱਲੇ ਆ, ਅਸੀਂ ਚੱਲੇ ਆ ਸ਼ਹਿਰ ਨੂੰ। ਅਸੀਂ ਲਿਆਣੇ ਆ, ਮੰਮੀ ਜੀ ਨੇ ਜੁੱਤੀ ਲੈਣੀ ਆ ਪੰਜਾਬੀ, ਤੇ ਮੈਂ ਆਪਣਾ ਫੋਨ ਲਈ ਕਵਰ ਲੈਣਾ, ਕਿਉਂਕਿ ਅੱਜ ਰੱਖੜੀ ਦੇ ਪੈਸੇ ਮਿਲ ਗਏ ਆ, ਅੱਜ ਸ਼ਾਪਿੰਗ ਕਰੋ, ਨਾਲ ਹੀ ਸ਼ਾਪਿੰਗ ਕਰ ਲਓ ਹੈ।
ਹਾਂਜੀ।
ਤੇ ਫਿਰ ਮੈਂ ਫੋਨ ਦਾ ਵੀ ਕਵਰ ਲੈਣਾ ਆ, ਤੇ ਫਿਰ ਮੰਮੀ ਨੇ ਜੁੱਤੀ ਲੈਣੀ ਆ, ਤੇ ਆਪਾਂ ਲਹਿੰਗੇ ਵੀ ਲੈ ਕੇ ਆਉਣੇ ਆ ਜਾਗੋ ਵਾਲੇ, ਉਹ ਅਸੀਂ ਆਪਣੀ ਕੱਲ੍ਹ ਨੂੰ ਪਾਉਣੇ ਆ।
ਹਮ।
ਕੱਲ੍ਹ ਨੂੰ ਆ ਤੀਆਂ ਦਾ, ਦਸ ਤਰੀਕ ਦਾ ਰੱਖ ਦਿੱਤਾ ਇਸ ਵਾਰ, ਤੇ ਹੁਣ ਤਿਆਰੀ ਕਰ ਰਹੇ ਆ ਉਹਦੀ। ਤੇ ਹਾਂ ਕੱਲ੍ਹ ਨੂੰ ਬਸ ਫੰਕਸ਼ਨ ਆ, ਤੇ ਉਹ ਵੀ vlog ਛੇਤੀ ਤੋਂ ਛੇਤੀ ਪਾਵਾਂਗੇ ਆਪਾਂ।
ਬਸ ਕੱਲ ਤੀਆਂ ਦਾ ਸਾਰਿਆਂ ਦਾ ਦੇਖਣਾ।
ਹਾਂਜੀ ਸਾਰੇ ਦੇਖਿਓ ਕਿੱਦਾਂ ਮਨਾਉਂਦੇ ਆ ਆਪਾਂ। ਚਲੋ ਹੁਣ ਅਸੀਂ ਚੱਲਦੇ ਆ, ਪਹਿਲਾਂ ਆਪਣਾ ਸਾਰਾ ਸਮਾਨ ਲੈ ਕੇ ਆਉਂਦੇ ਆ। ਲੋ ਜੀ ਆਪਾਂ ਪਹੁੰਚ ਗਏ ਤੇ ਇੱਧਰ ਭਾਬੀ ਹੁਣੀ ਆਏ ਆ, ਇਹ ਵੀ ਲੈ ਰਹੇ ਆ, ਦੇਖ ਰਹੇ ਆ। ਇੱਧਰ ਦੋਵੇਂ ਭਾਬੀ ਆ, ਆਪਾਂ ਵੀ ਆਏ ਆ ਜੁੱਤੀ ਦੇਖਣੀ। ਅਸੀਂ ਸ਼ਾਪਿੰਗ ਕਰ ਲਈ ਹੈ ਕੰਪਲੀਟ ਆਪਣੀ।
ਇਹ ਨਹੀਂ ਹੋਣੀ ਕੰਪਲੀਟ, ਪਹਿਲਾਂ ਤੀਆਂ ਲੰਘ
ਹਾਂ
ਹਾਂਜੀ।
ਹਾਂਜੀ ਚਲੋ ਦੇਖੋ।
ਹਮ। ਚਲੋ।
ਹਾਂਜੀ ਹਾਏ
ਠੀਕ ਆ।
ਹਾਂਜੀ।
ਪੰਜਾਬੀ ਜੁੱਤੀ ਦਿਖਾਇਓ ਇਹਨਾਂ ਵਾਸਤੇ। ਹਾਂਜੀ
ਤੇ ਸਿੰਪਲ ਹੈ ਨਾ ਫੈਂਸੀ?
ਫੈਂਸੀ ਦਿਖਾ ਦਿਓ ਵਧੀਆ। ਉਧਰ ਚਲੋ,
ਇਹਦਾ ਗੋਲਡਨ ਕਲਰ ਲੈਣਾ।
ਸਾਈਜ਼ ਦੇਖ ਕੇ ਪਾ ਕੇ
ਓਹੋ,
ਗੋਲਡਨ ਹੀ ਦਿਖਾ ਦਿਓ।
ਦੇਖੀ ਸੀ।
ਦੇਖੋ
ਆ ਨੀ ਪੈਰ ਪਊਗਾ।
ਜੀ ਬ੍ਰਾਈਡ ਸਟੂਡੀਓ ਆਏ ਆ ਆਪਾਂ, ਲਹਿੰਗੇ ਬੁੱਕ ਕੀਤੇ ਉਹ ਲੈਣ, ਕੱਲ੍ਹ ਨੂੰ ਆਪਾਂ ਪਾਉਣੇ ਆ। ਤੇ ਚੱਲਦੇ ਆ ਹੁਣ ਲੈਂਦੇ ਆ ਆਪਣੇ ਲਹਿੰਗੇ। ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ। ਜੀ ਹੁਣ ਆਪਾਂ ਜਿਹੜੇ ਕਿਰਾਏ ਸੀਗੇ ਲਹਿੰਗੇ ਉਹ ਆਪਾਂ ਲੈ ਲਏ ਆ।
ਇੱਧਰ ਕਰ ਸਕਦੇ ਪੂਜਾ।
ਤੇ ਹਾਂਜੀ ਆਪਾਂ ਭਾਜੀ ਕੋਲ ਫੇਰ ਆਏ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂ ਆ ਦੇਖੋ
ਬੇਟੇ ਨੂੰ ਵੀ ਲੈ ਲਾ, ਜੇ ਬੈਠਾ ਆ।
ਸੋਹਣੇ ਸੋਹਣੇ ਲਹਿੰਗੇ ਲੈਣ ਲਈ ਸਾਡੇ ਕੋਲ ਵਿਜ਼ਿਟ ਕਰੋ, ਬ੍ਰਾਈਡਲ ਸਟੂਡੀਓ ਲਹਿੰਗਾ ਹਾਊਸ, garhshankar.
ਕਿੰਨਾ ਕਿਊਟ ਆ। ਹਾਂਜੀ ਹਾਂਜੀ ਬਹੁਤ ਨਿਊ ਨਿਊ ਸਾਰੇ ਲਹਿੰਗੇ ਇਹਨਾਂ ਕੋਲ, ਬਹੁਤ ਵਧੀਆ ਆ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਚਲੋ ਠੀਕ ਹੈ ਭਾਜੀ, ਓਕੇ।
ਠੀਕ ਹੈ ਜੀ।
ਹਾਂਜੀ ਆ ਜਾਓ ਜੀ ਸਾਰੇ ਜੂਸ ਪੀ ਲਓ।
ਮੰਮੀ ਜੀ ਤਾਂ ਪੀ ਰਹੇ ਆ, ਆਪਾਂ ਵੀ ਪੀ ਰਹੇ ਆ। ਸ਼ਹਿਰ ਵਿੱਚ ਤਾਕਤ ਪਾਈਏ, ਕੱਲ੍ਹ ਨੂੰ ਕੰਮ ਬਹੁਤ ਆ। Energy drink. ਹਾਂਜੀ, ਹੁਣ ਆਪਾਂ ਆ ਗਏ ਆ ਸ਼ਹਿਰੋਂ ਘਰੇ ਤੇ ਹੁਣ ਕਰਨੀ ਆਪਾਂ ਸਾਰੀ ਤਿਆਰੀ। ਤੇ ਹੁਣ ਅਸੀਂ ਕੱਲ੍ਹ ਦੇ vlog 'ਚ ਮਿਲਾਂਗੇ ਤੇ ਹੁਣ ਇੱਥੇ ਹੀ ਆਪਾਂ vlog ਖਤਮ ਕਰਦੇ ਹਾਂ। ਤੇ ਤੁਹਾਨੂੰ ਕਿਹੋ ਜਿਹਾ ਲੱਗਾ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਲਾਈਕ ਕਰ ਦਿਓ ਤੇ ਸ਼ੇਅਰ ਵੀ ਕਰ ਦਿਆ ਕਰੋ ਤੇ ਸਬਸਕ੍ਰਾਈਬ ਵੀ ਕਰ ਦਿਆ ਕਰੋ ਸਾਡੇ ਚੈਨਲ ਨੂੰ ਤੇ ਫੁੱਲ vlog ਜ਼ਰੂਰ ਦੇਖਿਆ ਕਰੋ। ਤੇ ਚਲੋ ਅਗਲੇ vlog ਤੇ ਮਿਲਦੇ ਹਾਂ ਅਸੀਂ, ਤਦ ਤੱਕ ਲਈ ਸਤਿ ਸ੍ਰੀ ਅਕਾਲ।